Students, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਕਾਰਕ, ਤੇ ਇਸ ਵੀਡੀਓ ਦੇ ਵਿੱਚ ਅਸੀਂ ਕਾਰਕ, ਇਹਦੀ ਪਰਿਭਾਸ਼ਾ ਵਿਦ ਐਗਜ਼ਾਮਪਲਸ, ਪਲੱਸ ਇਹਦੀਆਂ ਕਿਸਮਾਂ, ਕਿਵੇਂ ਇਹਨਾਂ ਦੀ ਪਛਾਣ ਕਰਨੀ ਹੈ, ਉਹ ਪੂਰਾ ਡਿਟੇਲ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਕਾਰਕ ਦੀ ਪਰਿਭਾਸ਼ਾ ਦੇਖਦੇ ਹਾਂ ਕੀ ਹੁੰਦੀ ਹੈ। ਵਾਕ ਵਿੱਚ ਨਾਮ ਜਾਂ ਪੜਨਾਮ। ਹੁਣ ਵਾਕ ਦੇ ਵਿੱਚ ਜਿਹੜੇ ਸ਼ਬਦ ਨਾਮ ਜਾਂ ਪੜਨਾਮ ਹੁੰਦੇ ਨੇ, ਉਹਨਾਂ ਦਾ ਵਾਕ ਦੀ ਕਿਰਿਆ ਤੇ ਬਾਕੀ ਸ਼ਬਦਾਂ ਦੇ ਨਾਲ ਜੋ ਸੰਬੰਧ ਪ੍ਰਗਟ ਹੁੰਦਾ ਜਾਂ ਜੋ ਸੰਬੰਧ ਸਾਨੂੰ ਪਤਾ ਲੱਗਦਾ, ਉਹਨੂੰ ਅਸੀਂ ਕੀ ਕਹਿੰਦੇ ਹਾਂ? ਕਾਰਕ। ਹੁਣ ਅਸੀਂ ਕਿਹੜੇ ਸ਼ਬਦ ਦੇਖਣੇ ਆ ਵਾਕ ਦੇ ਵਿੱਚ ਜਿਹੜੇ ਨਾਮ ਤੇ ਪੜਨਾਮ ਸ਼ਬਦ ਵਰਤੇ ਗਏ ਨੇ, ਤੇ ਨਾਲ ਉਹਨਾਂ ਦਾ ਦੇਖਣਾ ਹੈ ਕਿ ਵਾਕ ਦੀ ਜਿਹੜੀ ਕਿਰਿਆ ਜਾਂ ਜਿਹੜੇ ਵਾਕ ਦੇ ਵਿੱਚ ਬਾਕੀ ਸ਼ਬਦ ਨੇ ਉਹਨਾਂ ਦੇ ਨਾਲ ਕੀ ਸੰਬੰਧ ਹੈ, ਤੇ ਉਹਨਾਂ ਸ਼ਬਦਾਂ ਨੂੰ ਅਸੀਂ ਕਹਾਂਗੇ ਕਾਰਕ। ਹੁਣ ਮੈਂ ਕੁਝ ਐਗਜ਼ਾਮਪਲਸ ਤੁਹਾਨੂੰ ਦਿੰਨੀ ਆ। ਇਹ ਦੀਪਕ ਦਾ ਘਰ ਹੈ। ਹੁਣ ਕਿਰਿਆ ਦਾ ਦੀਪਕ ਤੇ ਘਰ ਦੇ ਨਾਲ ਸੰਬੰਧ ਹੈ। ਸੰਗੀਤਾ ਨੇ ਮਨਜੀਤ ਨੂੰ ਵਧਾਈ ਦਿੱਤੀ। ਇੱਥੇ ਕਿਰਿਆ ਦਾ ਸੰਗੀਤਾ ਤੇ ਮਨਜੀਤ ਦੇ ਨਾਲ ਸੰਬੰਧ ਹੈ। ਹੋਰ ਐਗਜ਼ਾਮਪਲ ਦੇ ਰਹੀ ਹਾਂ ਤੁਹਾਨੂੰ ਮੈਂ। ਹਰਜੀਤ ਨੇ ਰਮਨ ਨੂੰ ਚਿੱਠੀ ਲਿਖੀ। ਹੁਣ ਇੱਥੇ ਕਿਰਿਆ ਦਾ ਹਰਜੀਤ ਤੇ ਰਮਨ ਦੇ ਨਾਲ ਸੰਬੰਧ ਹੈ। ਮੈਂ ਗੇਂਦ ਨਾਲ ਖੇਡਦਾ ਹਾਂ। ਇੱਥੇ ਕਿਰਿਆ ਦਾ ਮੈਂ ਅਤੇ ਗੇਂਦ ਨਾਲ ਸੰਬੰਧ ਹੈ। ਹੁਣ ਕਾਰਕ ਦੀ ਪਛਾਣ। ਕਾਰਕ ਦੀ ਪਛਾਣ ਵਾਕ ਵਿੱਚ ਵਰਤੇ ਗਏ ਸੰਬੰਧਕਾਂ ਰਾਹੀਂ ਹੁੰਦੀ ਹੈ। ਮੀਨਜ਼ ਵਾਕ ਦੇ ਵਿੱਚ ਜਿਹੜੇ ਸੰਬੰਧਕ ਵਰਤੇ ਗਏ ਹੁੰਦੇ ਨੇ, ਉਹਨਾਂ ਤੋਂ ਪਤਾ ਲੱਗਦਾ ਹੈ ਕਿ ਇਹ ਕਿਹੜਾ ਕਾਰਕ ਹੈ, ਜੇ ਜੋ ਕਿਰਿਆ ਦੇ ਵਿੱਚ ਵੱਖ-ਵੱਖ ਸਵਾਲਾਂ ਰਾਹੀਂ, ਪ੍ਰਸ਼ਨਾਂ ਰਾਹੀਂ ਉਜਾਗਰ ਹੁੰਦੇ ਨੇ। ਜਿਵੇਂ ਅਸੀਂ ਕਹਿੰਦੇ ਹਾਂ ਕੌਣ, ਕਿਸਨੇ, ਕਿਸ ਨੂੰ, ਕਿਸ ਦੇ ਲਈ, ਕਿਸ ਤੋਂ, ਇਹ ਕਾਰਕਾਂ ਦੀ ਪਛਾਣ ਹੁੰਦੀ ਹੈ। ਹੁਣ ਅਸੀਂ ਗੱਲ ਕਰਾਂਗੇ ਕਾਰਕ ਚਿੰਨ੍ਹ। ਕਿਸੇ ਵੀ ਵਾਕ ਦੇ ਵਿੱਚ ਨਾਮ ਜਾਂ ਪੜਨਾਮ ਨਾਲ ਲੱਗੇ ਜਿਨ੍ਹਾਂ ਸੰਬੰਧਕਾਂ ਰਾਹੀਂ ਇਹ ਸੰਬੰਧ ਪ੍ਰਗਟ ਹੁੰਦਾ ਹੈ। ਹੁਣ ਵਾਕ ਦੇ ਵਿੱਚ ਜਿਹੜੇ ਵੀ ਨਾਮ ਤੇ ਪੜਨਾਮ, ਉਹਨਾਂ ਨਾਲ ਲੱਗੇ ਸੰਬੰਧਕਾਂ ਰਾਹੀਂ ਸੰਬੰਧਕਾਂ ਰਾਹੀਂ ਸੰਬੰਧ ਪ੍ਰਗਟ ਹੋਏਗਾ ਕਿ ਕਿਹਦਾ ਸੰਬੰਧ ਕਿਹਦੇ ਨਾਲ ਹੈ, ਤੇ ਉਹਨਾਂ ਨੂੰ ਅਸੀਂ ਕੀ ਕਹਾਂਗੇ? ਉਹਨਾਂ ਚਿੰਨ੍ਹਾਂ ਨੂੰ ਕਾਰਕ ਚਿੰਨ੍ਹ। ਜਿਵੇਂ ਕਿ ਨੇ, ਨੂੰ, ਨਾਲ, ਰਾਹੀਂ, ਵਾਸਤੇ, ਤੋਂ, ਪਰੇ, ਤੋਂ, ਪਰ ਆਦਿ। ਹੁਣ ਜਿਹੜੇ ਕਾਰਕ ਨੇ, ਅਸੀਂ ਇਹਨਾਂ ਦੀ ਕਿਸਮਾਂ ਬਾਰੇ ਗੱਲ ਕਰਾਂਗੇ, ਤੇ ਕਿਸਮਾਂ ਇਹਨਾਂ ਦੀਆਂ ਅੱਠ ਹੁੰਦੀਆਂ ਨੇ: ਕਰਤਾ ਕਾਰਕ, ਕਰਮ ਕਾਰਕ, ਕਰਨ ਕਾਰਕ, ਸੰਪਰਦਾਨ ਕਾਰਕ, ਅਪਾਦਾਨ ਕਾਰਕ, ਸੰਬੰਧ ਕਾਰਕ, ਅਧਿਕਰਨ ਕਾਰਕ ਤੇ ਸੰਬੋਧਨ ਕਾਰਕ। ਤੇ ਹੁਣ ਅਸੀਂ ਕਾਰਕ ਦੀਆਂ ਕਿਸਮਾਂ, ਕਾਰਕ ਦੇ ਚਿੰਨ੍ਹ ਤੇ ਜਿਹੜੀ ਇਹਦੀ ਪਛਾਣ ਹੈ ਉਹ ਕਿਵੇਂ ਕਰਨੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਹੁਣ ਸਭ ਤੋਂ ਪਹਿਲਾਂ ਸਾਡੇ ਕੋਲ ਕਿਹੜਾ ਕਾਰਕ ਹੈ? ਕਰਤਾ ਕਾਰਕ। ਹੁਣ ਇਹਦੇ ਜਿਹੜਾ ਕਾਰਕੀ ਚਿੰਨ੍ਹ ਹੈ, ਇਹਨੂੰ ਕਾਰਕ ਚਿੰਨ੍ਹ ਵੀ ਕਿਹਾ ਜਾਂਦਾ ਬੱਚੇ ਤੇ ਕਾਰਕੀ ਚਿੰਨ੍ਹ ਵੀ ਕਹਿ ਸਕਦੇ ਹੋ ਤੁਸੀਂ। ਕਰਤਾ ਕਾਰਕ ਦਾ ਜਿਹੜਾ ਕਾਰਕ ਚਿੰਨ੍ਹ ਹੈ ਜਾਂ ਕਾਰਕੀ ਚਿੰਨ੍ਹ ਹੈ, ਉਹ ਹੈ ਨੇ, ਮੀਨਸ ਇਹ ਕਰਤਾ ਦੇ ਨਾਲ ਲੱਗਿਆ ਹੁੰਦਾ। ਤਾਂ ਹੁਣ ਇਹਦੀ ਪਛਾਣ ਚਿੰਨ੍ਹ ਤੁਹਾਨੂੰ ਕਿਵੇਂ ਪਤਾ ਲੱਗੇਗੀ? ਪ੍ਰਸ਼ ਕਿਹੜਾ ਪ੍ਰਸ਼ਨ ਹੋਏਗਾ? ਕਿਉਂਕਿ ਸਾਨੂੰ ਪਤਾ ਨਾ ਵੀ ਪ੍ਰਸ਼ਨ ਦੇ ਰਾਹੀਂ ਇਹਦਾ ਪਤਾ ਲੱਗੇਗਾ। ਇਹਦੇ ਵਿੱਚ ਆਏਗਾ ਕੌਣ, ਕਿਸਨੇ, ਦੋ ਸ਼ਬਦਾਂ ਤੋਂ ਸਾਨੂੰ ਪਤਾ ਲੱਗ ਜਾਏਗਾ। ਜਿਵੇਂ ਕਿਸਨੇ ਰੋਟੀ ਖਾਧੀ, ਤਾਂ ਜਦੋਂ ਅਸੀਂ ਲਿਖ ਦਾਂਗੇ ਰਾਮ ਨੇ ਰੋਟੀ ਖਾਧੀ, ਤਾਂ ਰਾਮ ਉਹਦੇ ਵਿੱਚ ਕੀ ਹੋ ਗਿਆ? ਕਰਤਾ। ਅੱਗੇ ਹੈ ਕਰਮ ਕਾਰਕ। ਕਰਮ ਕਾਰਕ, ਇਹਦੇ ਵਿੱਚ ਨੂੰ ਸ਼ਬਦ ਲੱਗਿਆ ਹੁੰਦਾ। ਹੁਣ ਇਹਦੀ ਪਛਾਣ ਚਿੰਨ੍ਹ ਕਿਹੜੇ ਪ੍ਰਸ਼ਨ ਦੇ ਰਾਹੀਂ ਹੋਏਗੀ? ਕੀ। ਰਾਮ ਨੇ ਕੀ ਖਾਧਾ? ਰਾਮ ਨੇ ਰੋਟੀ ਖਾਧੀ। ਕੀ ਅਤੇ ਕਿਸ ਨੂੰ ਇਹਦੇ ਪਛਾਣ ਚਿੰਨ੍ਹ ਨੇ। ਕਰਨ ਕਾਰਕ। ਕਰਨ ਕਾਰਕ ਦੇ ਵਿੱਚ ਰਾਹੀਂ, ਨਾਲ, ਦੁਆਰਾ, ਤੇ ਇਹਦੇ ਜਿਹੜੇ ਪਛਾਣ ਚਿੰਨ੍ਹ ਨੇ ਉਹ ਕਿਸ ਰਾਹੀਂ, ਕਿਸ ਦੁਆਰਾ, ਕਿਸ ਨਾਲ, ਪ੍ਰਸ਼ਨ ਚਿੰਨ੍ਹ ਇਸ ਤਰ੍ਹਾਂ ਦੇ ਬਣਨਗੇ। ਅੱਗੇ ਸੰਪਰਦਾਨ ਕਾਰਕ, ਲਈ, ਵਾਸਤੇ, ਖਾਤਰ। ਅਸੀਂ ਕਹਿੰਦੇ ਵੀ ਕਿਸ ਦੇ ਲਈ ਤੁਸੀਂ ਇਹ ਚੀਜ਼ ਲੈ ਕੇ ਜਾ ਰਹੇ ਹੋ, ਕਿਹਦੇ ਵਾਸਤੇ ਲੈ ਕੇ ਜਾ ਰਹੇ ਹੋ, ਕਿਹਦੀ ਖਾਤਰ ਲੈ ਕੇ ਜਾ ਰਹੇ ਹੋ, ਤਾਂ ਉਹ ਸੰਪਰਦਾਨ ਕਾਰਕ ਦੇ ਲਈ ਇਸ ਤਰ੍ਹਾਂ ਦੇ ਪ੍ਰਸ਼ਨ ਚਿੰਨ੍ਹ ਬਣ ਜਾਣਗੇ, ਜਿਨ੍ਹਾਂ ਨਾਲ ਸਾਨੂੰ ਪਤਾ ਲੱਗੇਗਾ ਕਿ ਇਹ ਸੰਪਰਦਾਨ ਕਾਰਕ ਹੈ। ਅੱਗੇ ਹੈ ਅਪਾਦਾਨ ਕਾਰਕ। ਅਪਾਦਾਨ ਕਾਰਕ ਤੋਂ, ਕੋਲੋਂ, ਪਾਸੋਂ। ਹੁਣ ਇਹਦਾ ਜਿਹੜਾ ਪਛਾਣ ਚਿੰਨ੍ਹ ਕੀ ਹੋਏਗਾ? ਕਿਸ ਤੋਂ, ਕਿਸ ਲਈ। ਮੀਨ ਇਹ ਜਿਹੜੀ ਕਿਤਾਬ ਹੈ ਤੁਸੀਂ ਕਿਸ ਤੋਂ ਲਈ, ਉਸ ਤਰੀਕੇ ਨਾਲ। ਅੱਗੇ ਸੰਬੰਧ ਕਾਰਕ। ਸੰਬੰਧ ਕਾਰਕ ਦਾ ਜਿਹੜਾ ਕਾਰਕੀ ਚਿੰਨ੍ਹ ਉਹ ਕਿਹੜਾ ਹੋਏਗਾ? ਦਾ, ਦੇ, ਦੀ, ਮੇਰਾ, ਤੇਰਾ। ਨਾਂ ਤੋਂ ਹੀ ਪਤਾ ਲੱਗ ਰਿਹਾ ਜੇ, ਜਿਹੜਾ ਸੰਬੰਧ ਪ੍ਰਗਟ ਕਰੇ ਉਹਨੂੰ ਅਸੀਂ ਕਹਿੰਦੇ ਸੰਬੰਧ ਕਾਰਕ। ਹੁਣ ਇਹਦੇ ਵਿੱਚ ਕਿਸ ਦਾ, ਕਿਸ ਦੇ, ਕਿਸ ਦੀ, ਇਸ ਤਰ੍ਹਾਂ ਦਾ ਜਿਹੜਾ ਪਛਾਣ ਚਿੰਨ੍ਹ ਦਾ ਹੋਏਗਾ। ਅੱਗੇ ਅਧਿਕਰਨ ਕਾਰਕ, ਜਿਹਦੇ ਵਿੱਚ ਪਰ, ਵਿੱਚ, ਤੇ, ਉੱਤੇ, ਅੰਦਰ, ਬਾਹਰ। ਹੁਣ ਇਹਦਾ ਜਿਹੜਾ ਪਛਾਣ ਚਿੰਨ੍ਹ ਹੈ ਕਿਹੜੇ ਪ੍ਰਸ਼ਨ ਰਾਹੀਂ ਹੋਏਗਾ? ਕਿੱਥੇ, ਕਿਸ ਉੱਤੇ। ਹੁਣ ਕਿੱਥੇ, ਅੰਦਰ ਹੈ ਜਾਂ ਬਾਹਰ ਹੈ? ਠੀਕ ਹੈ ਜੀ। ਅੱਗੇ ਹੈ ਸੰਬੋਧਨ ਕਾਰਕ, ਜਿਹਦੇ ਵਿੱਚ ਕਿਹੜੇ ਸ਼ਬਦ ਆਉਣਗੇ? ਓਏ, ਵੇ, ਨੀ, ਆ, ਹੇ।
ਹੁਣ ਇਹਦੇ ਵਿੱਚ ਸੰਬੋਧਨੀ ਸ਼ਬਦ ਕਿਸ ਤਰ੍ਹਾਂ ਦੇ ਸੰਬੋਧਨੀ ਸ਼ਬਦ? ਕੁੜੀਏ, ਮੁੰਡਿਆ, ਜਵਾਨਾ, ਇਸ ਤਰ੍ਹਾਂ ਦੇ ਸ਼ਬਦਾਂ ਤੋਂ ਜਿਹੜੀ ਇਹਦੀ ਪਛਾਣ ਹੈ ਉਹ ਹੋਏਗੀ। ਹੁਣ ਅਸੀਂ ਇਹਨਾਂ ਸਾਰਿਆਂ ਨੂੰ ਡਿਟੇਲ ਦੇ ਵਿੱਚ ਕਰਾਂਗੇ। ਪਹਿਲਾਂ ਅਸੀਂ ਗੱਲ ਕਰਾਂਗੇ ਕਰਤਾ ਕਾਰਕ ਬਾਰੇ। ਕਰਤਾ ਕਾਰਕ ਕੀ ਹੁੰਦਾ ਹੈ? ਕਿਸੇ ਵਾਕ ਵਿੱਚ ਕੰਮ ਕਰਨ ਵਾਲੇ ਨਾਂਵ ਜਾਂ ਪੜਨਾਂਵ ਨੂੰ ਕਰਤਾ ਕਾਰਕ ਕਿਹਾ ਜਾਂਦਾ ਹੈ। ਮੀਨਜ਼ ਜਿਹੜਾ ਕੰਮ ਕਰਨ ਵਾਲਾ ਹੁੰਦਾ ਹੈ ਉਹਨੂੰ ਕਰਤਾ ਕਾਰਕ। ਜਿਵੇਂ ਕਿ ਰਮਨ ਨਾਵਲ ਪੜ੍ਹਦਾ ਹੈ, ਉਸਨੇ ਨਾਵਲ ਪੜ੍ਹਿਆ। ਕਮਲ ਨੇ ਰੋਟੀ ਖਾਧੀ। ਹਰਪ੍ਰੀਤ ਫੁੱਟਬਾਲ ਖੇਡਦਾ ਹੈ। ਤਾਂ ਇਹ ਕੀ ਹੋ ਗਿਆ? ਜਿਹੜੇ ਰਮਨ, ਉਸਨੇ, ਹਰਪ੍ਰੀਤ, ਇਹ ਸਾਰੇ ਕਿਹੜੇ ਸ਼ਬਦ ਹੋ ਗਏ? ਕਰਤਾ। ਇਹਨਾਂ ਵਾਕਾਂ ਦੇ ਵਿੱਚ ਪੜ੍ਹਨ ਦਾ ਕੰਮ ਕਰਨ ਵਾਲੇ ਰਮਨ ਤੇ ਉਸਨੇ, ਜਿਵੇਂ ਅਸੀਂ ਕਿਹਾ ਵੀ ਰਮਨ ਨਾਵਲ ਪੜ੍ਹਦਾ ਹੈ ਜਾਂ ਉਸਨੇ ਨਾਵਲ ਪੜ੍ਹਿਆ, ਤਾਂ ਪੜ੍ਹਨ ਦਾ ਕੰਮ ਕਰਨ ਵਾਲੇ ਕੌਣ ਨੇ? ਰਮਨ ਤੇ ਉਸਨੇ, ਜਿਹਨੂੰ ਕਿ ਦੇਖੋ ਹਾਈਲਾਈਟ ਕੀਤਾ ਹੋਇਆ। ਇਸ ਲਈ ਉਹ ਕੀ ਨੇ? ਇਹ ਸ਼ਬਦ ਕਰਤਾ ਕਾਰਕ ਨੇ। ਕਰਤਾ ਕਾਰਕ ਜਿਹੜਾ ਕੰਮ ਕਰਨ ਵਾਲਾ ਹੁੰਦਾ ਹੈ। ਪਹਿਲੇ ਵਾਕ ਵਿੱਚ ਰਮਨ ਨਾਲ ਕੋਈ ਸੰਬੰਧਕ ਨਹੀਂ। ਹੁਣ ਦੇਖੋ ਰਮਨ ਇਕੱਲਾ ਹੈ, ਇਹ ਨਾਲ ਨੇ ਵਗੈਰਾ ਕੁਛ ਨਹੀਂ ਲੱਗਿਆ ਹੋਇਆ। ਹੁਣ ਦੂਸਰੇ ਦੇ ਵਿੱਚ ਉਸਨੇ, ਕਿਉਂਕਿ ਜਿਹੜਾ ਕਰਤਾ ਕਾਰਕ ਹੈ ਇਹਦੇ ਵਿੱਚ ਕਾਰਕ ਚਿੰਨ੍ਹ ਲੱਗਿਆ ਹੋਇਆ ਹੋ ਵੀ ਸਕਦਾ ਜਿਵੇਂ ਇਹਦੇ ਵਿੱਚ ਹੈਗਾ ਤੇ ਇਹਦੇ ਵਿੱਚ ਨਹੀਂ ਹੈਗਾ, ਤਾਂ ਦੋਨੋਂ ਤਰੀਕੇ ਨਾਲ ਇਹ ਸਾਨੂੰ ਪਤਾ ਲੱਗ ਸਕਦਾ ਵੀ ਇਹ ਕਿਹੜਾ ਕਾਰਕ ਹੈ, ਕਰਤਾ ਕਾਰਕ ਹੈ ਜਾਂ ਕਰਮ ਕਾਰਕ ਹੈ। ਇਸ ਲਈ ਇਸ ਦਾ ਕੋਈ ਚਿੰਨ੍ਹ ਨਹੀਂ ਹੈ। ਹੁਣ ਦੂਸਰੇ ਵਾਕ ਦੇ ਵਿੱਚ ਕਰਤਾ ਉਹਦੇ ਨਾਲ ਕੀ ਲੱਗਿਆ ਹੈ? ਉਸ ਨਾਲ ਨੇ ਲੱਗਿਆ ਹੈ ਕਿ ਉਸਨੇ ਨਾਵਲ ਪੜ੍ਹਿਆ। ਇਸ ਲਈ ਨੇ ਕੀ ਹੈ? ਕਾਰਕ ਚਿੰਨ੍ਹ ਹੈ, ਤੇ ਜਿਹੜਾ ਕਦੇ ਆ ਵੀ ਸਕਦਾ ਤੇ ਕਦੇ ਨਹੀਂ ਵੀ ਆ ਸਕਦਾ। ਇਹਦੀ ਪਛਾਣ ਕਿਸੇ ਵਾਕ ਵਿੱਚ ਕਰਤਾ ਕਾਰਕ ਲੱਭਣ ਲਈ ਸਾਨੂੰ ਕਿਰਿਆ ਨਾਲ ਕੌਣ ਜਾਂ ਕਿਸਨੇ ਲਾ ਕੇ ਸਵਾਲ ਕਰਨਾ ਚਾਹੀਦਾ ਹੈ, ਤੇ ਜਿਹੜਾ ਜਵਾਬ ਆਏਗਾ ਉਹ ਕਰਤਾ ਕਾਰਕ ਹੋਏਗਾ। ਜਿਵੇਂ ਕੌਣ ਨਾਵਲ ਪੜ੍ਹਦਾ ਹੈ? ਰਮਨ। ਕਿਸਨੇ ਨਾਵਲ ਪੜ੍ਹਿਆ? ਉਸਨੇ। ਸੋ ਰਮਨ ਤੇ ਉਸਨੇ ਕਰਤਾ ਕਾਰਕ ਨੇ। ਹੁਣ ਦੂਸਰਾ ਅਸੀਂ ਗੱਲ ਕਰਾਂਗੇ ਕਰਮ ਕਾਰਕ ਬਾਰੇ। ਜਦੋਂ ਕਿਸੇ ਵਾਕ ਦੀ ਕਿਰਿਆ ਦੇ ਕੰਮ ਦਾ ਪ੍ਰਭਾਵ ਕਰਤਾ ਤੋਂ ਛੁੱਟ, ਮੀਨਸ ਕਰਤਾ ਤੋਂ ਇਲਾਵਾ ਦੂਜੇ ਨਾਮ ਜਾਂ ਪੜਨਾਮ ਤੇ ਪੈਂਦਾ ਹੈ, ਤਾਂ ਉਹ ਨਾਮ ਜਾਂ ਪੜਨਾਮ ਕਰਮ ਕਾਰਕ ਹੁੰਦਾ ਹੈ। ਜਿਵੇਂ ਕਿ ਬਲਜੀਤ ਨੇ ਜੂਸ ਪੀਤਾ, ਉਸਨੇ ਦੀਪਕ ਨੂੰ ਪਾਣੀ ਪਿਆਇਆ। ਹੁਣ ਇਹਦੇ ਵਿੱਚ ਕਰਮ ਦੇਖਣਾ ਸੀ।
ਜੂਸ, ਦੀਪਕ ਤੇ ਪਾਣੀ ਜਿਹੜੇ ਸ਼ਬਦ ਹਾਈਲਾਈਟ ਕੀਤੇ ਹੋਏ ਨੇ। ਪਹਿਲੇ ਵਾਕ ਦੇ ਵਿੱਚ ਜੂਸ ਅਤੇ ਦੂਸਰੇ ਵਾਕ ਦੇ ਵਿੱਚ ਦੀਪਕ ਨੂੰ ਤੇ ਪਾਣੀ ਕਰਮ ਕਾਰਕ ਨੇ। ਕਰਮ ਕਾਰਕ ਮੀਨਜ਼ ਜਿਨ੍ਹਾਂ ਤੇ ਪ੍ਰਭਾਵ ਪਿਆ, ਕਰਮ ਹੋਇਆ, ਕੰਮ ਹੋਇਆ। ਹੁਣ ਪਛਾਣ, ਕਿਸੇ ਵਾਕ ਵਿੱਚ ਕਰਮ ਕਾਰਕ ਲੱਭਣ ਲਈ ਸਾਨੂੰ ਕਿਰਿਆ ਨਾਲ ਕੀ ਜਾਂ ਕਿਸ ਨੂੰ ਲਾ ਕੇ ਸਵਾਲ ਕਰਨਾ ਚਾਹੀਦਾ ਹੈ। ਮੀਨ ਜਦੋਂ ਪ੍ਰਸ਼ਨ ਅਸੀਂ ਬਣਾਵਾਂਗੇ ਤਾਂ ਕਿਸ ਤਰ੍ਹਾਂ ਦਾ ਬਣੇਗਾ? ਬਲਜੀਤ ਨੇ ਕੀ ਪੀਤਾ? ਤਾਂ ਉੱਤਰ ਆਏਗਾ ਜੂਸ। ਹੁਣ ਜੂਸ ਇਹ ਹੋ ਗਿਆ ਕਰਮ ਕਾਰਕ। ਉਸਨੇ ਕਿਸ ਨੂੰ ਪਿਆਇਆ? ਉਸਨੇ ਦੀਪਕ ਨੂੰ ਪਿਆਇਆ। ਉਸਨੇ ਕੀ ਪਿਆਇਆ? ਪਾਣੀ ਪਿਆਇਆ। ਦੋਨੋਂ ਜਿਹੜੇ ਵਾਕ ਨੇ, ਜਦੋਂ ਅਸੀਂ ਉਹਨਾਂ ਦੇ ਵਿੱਚ ਪ੍ਰਸ਼ਨ ਚਿੰਨ੍ਹ ਲਾਉਂਦੇ ਆ ਇਹ ਸ਼ਬਦਾਂ ਦੀ ਥਾਂ ਤੇ, ਤਾਂ ਸਾਡੇ ਕੋਲ ਸਾਹਮਣੇ ਕੀ ਆ ਜਾਂਦਾ ਹੈ? ਕਰਮ ਕਾਰਕ। ਤੇ ਜਿਹੜੇ ਅਸੀਂ ਪ੍ਰਸ਼ਨ ਲਾਏ ਨੇ ਵਿੱਚ ਕੀ, ਕਿਸ ਨੂੰ, ਕੀ, ਇਹ ਸ਼ਬਦ ਹੋ ਗਏ ਇਹਦੇ ਪਛਾਣ ਚਿੰਨ੍ਹ। ਦੂਸਰੇ ਵਾਕ ਵਿੱਚ ਦੋ ਕਰਮ ਕਾਰਕ ਦੀਪਕ ਨੂੰ ਤੇ ਪਾਣੀ ਨੇ, ਤੇ ਇਹਨਾਂ ਵਿੱਚ ਇੱਕ ਪ੍ਰਧਾਨ ਕਰਮ ਤੇ ਦੂਜਾ ਅਪ੍ਰਧਾਨ ਕਰਮ ਹੈ। ਮੀਨਜ਼ ਜਿਹੜਾ ਕਰਮ ਹੁੰਦਾ ਉਹ ਵੀ ਦੋ ਤਰ੍ਹਾਂ ਦਾ ਹੁੰਦਾ, ਇੱਕ ਪ੍ਰਧਾਨ ਕਰਮ ਮੀਨਜ਼ ਜਿਹੜਾ ਮੁੱਖ ਹੁੰਦਾ ਤੇ ਦੂਸਰਾ ਹੁੰਦਾ ਅਪ੍ਰਧਾਨ ਕਰਮ ਜਿਹੜਾ ਕਿ ਦੂਸਰੇ ਨੰਬਰ ਤੇ ਆਉਂਦਾ। ਇੱਕ ਮੇਜਰ, ਇੱਕ ਮਾਈਨਰ। ਪ੍ਰਧਾਨ ਕਰਮ ਲੱਭਣ ਦੇ ਲਈ ਕਿਰਿਆ ਦੇ ਨਾਲ ਕੀ ਲਾ ਕੇ ਅਸੀਂ ਪ੍ਰਸ਼ਨ ਪੁੱਛਾਂਗੇ ਤੇ ਜਿਹੜਾ ਜਵਾਬ ਆਏਗਾ ਉਹ ਸਾਡੇ ਕੋਲ ਕੀ ਆਏਗਾ? ਪ੍ਰਧਾਨ ਕਰਮ। ਤੇ ਅਪ੍ਰਧਾਨ ਕਰਮ ਲੱਭਣ ਦੇ ਲਈ ਕਿਰਿਆ ਦੇ ਨਾਲ ਕਿਸ ਨੂੰ ਲਾ ਕੇ ਅਸੀਂ ਪ੍ਰਸ਼ਨ ਪੁੱਛਣਾ ਤੇ ਜਿਹੜਾ ਸਾਡੇ ਕੋਲ ਉੱਤਰ ਆਏਗਾ ਉਹ ਹੋਏਗਾ ਅਪ੍ਰਧਾਨ ਕਰਮ। ਸੋ ਦੂਸਰੇ ਵਾਕ ਦੇ ਵਿੱਚ ਪਾਣੀ ਪ੍ਰਧਾਨ ਕਰਮ ਹੈ, ਦੀਪਕ ਅਪ੍ਰਧਾਨ ਕਰਮ ਤੇ ਨੂੰ ਕੀ ਹੈ? ਕਾਰਕ ਚਿੰਨ੍ਹ ਹੈ। ਹੁਣ ਅਸੀਂ ਗੱਲ ਕਰਾਂਗੇ ਕਰਨ ਕਾਰਕ ਬਾਰੇ। ਵਾਕ ਵਿੱਚ ਜਿਸ ਨਾਮ ਜਾਂ ਪੜਨਾਮ ਦੁਆਰਾ ਕਿਰਿਆ ਦਾ ਕੰਮ ਕੀਤਾ ਜਾਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਕਰਨ ਕਾਰਕ। ਜਿਵੇਂ ਰਮਨ ਨੇ ਸੱਪ ਨੂੰ ਸੋਟੇ ਨਾਲ ਮਾਰਿਆ। ਰਮਨ ਨੇ ਸੱਪ ਨੂੰ ਸੋਟੇ ਨਾਲ ਮਾਰਿਆ। ਮੀਨਜ਼ ਇਹ 'ਚ ਅਸੀਂ ਕੀ ਦੇਖਣਾ ਹੈ? ਵਾਕ ਵਿੱਚ ਜਿਸ ਨਾਮ ਜਾਂ ਪੜਨਾਮ ਦੁਆਰਾ, ਜਿਹੜੇ ਨਾਮ ਤੇ ਪੜਨਾਮ ਦੇ ਦੁਆਰਾ ਜਿਹੜਾ ਕਿਰਿਆ ਦਾ ਕੰਮ ਉਹ ਕੀਤਾ ਜਾਵੇ, ਉਹਨੂੰ ਅਸੀਂ ਕਹਾਂਗੇ ਕਰਨ ਕਾਰਕ। ਰੰਜਨਾ ਨੇ ਸਹੇਲੀ ਰਾਹੀਂ ਕਿਤਾਬ ਭੇਜੀ। ਹੁਣ ਇਹ ਜਿਹੜਾ ਕੰਮ ਹੈ ਇੱਕ ਵਿਅਕਤੀ ਨੇ ਦੂਸਰੇ ਦੀ ਸਹਾਇਤਾ ਦੇ ਨਾਲ ਕੀਤਾ। ਹੁਣ ਜਿਵੇਂ ਰਮਨ ਨੇ ਸੱਪ ਨੂੰ ਮਾਰਿਆ ਤਾਂ ਇਹ ਸਿੰਪਲ ਬਣ ਜਾਣਾ ਸੀ। ਹੁਣ ਰਮਨ ਨੇ ਸੱਪ ਨੂੰ ਕਿਵੇਂ ਮਾਰਿਆ? ਸੋਟੇ ਨਾਲ। ਰੰਜਨਾ ਨੇ ਸਹੇਲੀ ਰਾਹੀਂ ਕਿਤਾਬ ਭੇਜੀ। ਰੰਜਨਾ ਨੇ ਕਿਤਾਬ ਕਿਵੇਂ ਭੇਜੀ? ਸਹੇਲੀ ਰਾਹੀਂ।
ਤੇ ਇਹਨਾਂ ਵਾਕਾਂ ਦੇ ਵਿੱਚ ਸੋਟੇ ਤੇ ਸਹੇਲੀ ਕੀ ਨੇ? ਕਰਨ ਕਾਰਕ ਨੇ, ਕਿਉਂਕਿ ਸੋਟੇ ਤੇ ਸਹੇਲੀ ਰਾਹੀਂ ਜਿਹੜੀ ਕਿਰਿਆ ਜਾਂ ਇਹ ਕਹ ਲਓ ਜਿਹੜਾ ਕੰਮ ਹੈ ਉਹ ਹੋਇਆ ਏ। ਤੇ ਇੱਥੇ ਜਦੋਂ ਅਸੀਂ ਪਛਾਣ ਇਹਦੀ ਕਰਨੀ ਹੋਏਗੀ ਤਾਂ ਇਹਨਾਂ ਨਾਵਾਂ ਜਾਂ ਪੜਨਾਵਾਂ ਦੇ ਨਾਲ ਕਿਹੜੇ ਸ਼ਬਦ ਲੱਗੇ ਹੋਣਗੇ? ਰਾਹੀਂ, ਨਾਲ, ਦੁਆਰਾ, ਹੱਥੀਂ, ਤੋਂ, ਇਹ ਜਿਹੜੇ ਕਾਰਕ ਚਿੰਨ੍ਹ ਨੇ ਉਹ ਲੱਗੇ ਹੁੰਦੇ ਨੇ। ਹੁਣ ਚੌਥਾ ਅਸੀਂ ਗੱਲ ਕਰਾਂਗੇ ਸੰਪਰਦਾਨ ਕਾਰਕ। ਵਾਕ ਵਿੱਚ ਦੱਸੀ ਗਈ ਕਿਰਿਆ ਜਿਸ ਦੇ ਵਾਸਤੇ ਕੀਤੀ ਜਾਂਦੀ ਹੈ, ਜਿਹਦੇ ਵਾਸਤੇ ਕੰਮ ਕੀਤਾ ਜਾਂਦਾ ਹੈ, ਜਿਹਦੇ ਵਾਸਤੇ ਕਿਰਿਆ ਕੀਤੀ ਜਾਂਦੀ ਹੈ, ਉਹ ਨਾਮ ਜਾਂ ਪੜਨਾਮ ਸ਼ਬਦ ਕੀ ਅਖਵਾਉਂਦੇ ਨੇ? ਸੰਪਰਦਾਨ ਕਾਰਕ। ਜਿਵੇਂ ਉਦਾਹਰਨ ਦੇਖੋ ਤੁਸੀਂ, ਅਧਿਆਪਕ ਨੇ ਵਿਦਿਆਰਥੀਆਂ ਲਈ ਮੁਸ਼ੱਕਤ ਕੀਤੀ, ਮਿਹਨਤ ਕੀਤੀ। ਪ੍ਰਿੰਸੀਪਲ ਹਰਜੀਤ ਸਿੰਘ ਨੇ ਸਕੂਲ ਵਾਸਤੇ ਦਿਨ ਰਾਤ ਇੱਕ ਕੀਤਾ। ਹੁਣ ਇਹਦੇ ਵਿੱਚ ਹੁਣ ਅਧਿਆਪਕ ਨੇ ਵਿਦਿਆਰਥੀਆਂ ਦੇ ਲਈ ਕੁਛ ਕੀਤਾ, ਕੀ ਕੀਤਾ? ਮਿਹਨਤ ਕੀਤੀ ਹੈ। ਹੁਣ ਜੇਕਰ ਅਸੀਂ ਕਹਾਂਗੇ ਵੀ ਅਧਿਆਪਕ ਨੇ ਮਿਹਨਤ ਕੀਤੀ ਤਾਂ ਕਿਹਨਾਂ ਦੇ ਲਈ ਕੀਤੀ, ਕਿਸ ਵਾਸਤੇ ਕੀਤੀ, ਕਿਹਨਾਂ ਦੀ ਖਾਤਰ ਕੀਤੀ? ਵਿਦਿਆਰਥੀਆਂ ਦੇ ਲਈ। ਪ੍ਰਿੰਸੀਪਲ ਹਰਜੀਤ ਸਿੰਘ ਨੇ ਸਕੂਲ ਵਾਸਤੇ ਦਿਨ ਰਾਤ ਇੱਕ ਕੀਤਾ। ਹੁਣ ਪ੍ਰਿੰਸੀਪਲ ਹਰਜੀਤ ਸਿੰਘ ਨੇ ਦਿਨ ਰਾਤ ਕਿਹਨਾਂ ਵਾਸਤੇ ਕੀਤਾ? ਸਕੂਲ ਵਾਸਤੇ। ਹੁਣ ਇਹਨਾਂ ਵਾਕਾਂ ਦੇ ਵਿੱਚ ਵਿਦਿਆਰਥੀਆਂ ਦੇ ਲਈ ਤੇ ਜਿਹੜਾ ਸਕੂਲ ਵਾਸਤੇ, ਇਹ ਦੋਨੋਂ ਸ਼ਬਦ ਕੀ ਨੇ? ਸੰਪਰਦਾਨ ਕਾਰਕ ਨੇ। ਹੁਣ ਇਹਨਾਂ ਦੀ ਪਛਾਣ ਚਿੰਨ੍ਹ ਸਾਨੂੰ ਕਿਵੇਂ ਪਤਾ ਲੱਗੇਗਾ? ਇਹਦੇ ਨਾਵਾਂ ਜਾਂ ਪੜਨਾਵਾਂ ਦੇ ਨਾਲ ਲਈ ਸ਼ਬਦ, ਵਾਸਤੇ, ਦੀ ਖਾਤਰ, ਇਹ ਜਿਹੜੇ ਕਾਰਕ ਚਿੰਨ੍ਹ ਨੇ, ਮੀਨਜ਼ ਇਹ ਜਿਹੜੇ ਪਛਾਣ ਚਿੰਨ੍ਹ ਨੇ ਉਹ ਲੱਗੇ ਹੋਣਗੇ। ਹੁਣ ਅਸੀਂ ਪੰਜਵਾਂ ਗੱਲ ਕਰਾਂਗੇ ਅਪਾਦਾਨ ਕਾਰਕ। ਵਾਕ ਵਿੱਚ ਜਿਸ ਨਾਂਵ ਜਾਂ ਪੜਨਾਂਵ ਤੋਂ ਕਿਰਿਆ ਦਾ ਕੰਮ ਆਰੰਭ ਹੋਵੇ, ਮੀਨਸ ਕਿਰਿਆ ਦਾ ਕੰਮ ਸ਼ੁਰੂ ਹੋਵੇ, ਜਾਂ ਵੱਖ ਹੋਣ ਦਾ ਭਾਵ ਪ੍ਰਗਟ ਹੋਵੇ, ਜਾਂ ਵੱਖ ਹੋਣ ਦਾ ਪਤਾ ਲੱਗੇ ਜਾਂ ਕਿਰਿਆ ਦਾ ਕੰਮ ਆਰੰਭ ਹੋਣ ਬਾਰੇ ਪਤਾ ਲੱਗੇ, ਉਹਨੂੰ ਕੀ ਕਿਹਾ ਜਾਂਦਾ ਹੈ? ਅਪਾਦਾਨ ਕਾਰਕ। ਜਿਵੇਂ ਕਿ ਹਰਪਾਲ ਸ਼ਹਿਰੋਂ ਆਇਆ ਹੈ। ਸ਼ਹਿਰੋਂ ਅਸੀਂ ਸ਼ਹਿਰ ਤੋਂ ਵੀ ਲਿਖ ਸਕਦੇ ਹਾਂ, ਬਟ ਜਦੋਂ ਅਸੀਂ ਬਿਲਕੁਲ ਸਿੰਪਲ ਬੋਲਦੇ ਤਾਂ ਅਸੀਂ ਕਹਿੰਦੇ ਉਹ ਸ਼ਹਿਰੋਂ ਆਇਆ ਏ। ਧਰਮਪਾਲ ਕੋਲੋਂ ਪੈਸੇ ਲੈ ਲੈਣਾ। ਹੁਣ ਇਹ ਜਿਹੜੇ ਵਾਕ ਨੇ ਇਹਨਾਂ ਦੇ ਵਿੱਚ ਸ਼ਹਿਰੋਂ ਤੇ ਧਰਮਪਾਲ ਕੋਲੋਂ, ਇਹ ਕੀ ਨੇ? ਅਪਾਦਾਨ ਕਾਰਕ ਨੇ। ਮੀਨਸ ਇਹ ਵੱਖਰਾ ਕਰਦੇ ਨੇ ਤੇ ਕਿਰਿਆ ਦਾ ਕੰਮ ਆਰੰਭ ਹੋਣ ਬਾਰੇ ਜਾਂ ਭਾਵ ਪ੍ਰਗਟ ਕਰਦੇ ਨੇ ਕਿ ਕਿਵੇਂ ਜਿਹੜੀ ਗੱਲ ਉਹ ਵਾਪਰੀ। ਹੁਣ ਅਪਾਦਾਨ ਕਾਰਕ ਦੇ ਜਿਹੜੇ ਚਿੰਨ੍ਹ ਨੇ ਉਹ ਹੈਗੇ ਨੇ ਚੋਂ, ਮੀਨਜ਼ ਵਿੱਚੋਂ, ਕੋਲੋਂ, ਤੋਂ, ਜਿਹੜੇ ਥੋਂ, ਓਂ, ਇਸ ਤਰ੍ਹਾਂ ਦੇ ਸ਼ਬਦ ਉਹਨਾਂ ਨਾਲ ਲੱਗੇ ਹੋਣਗੇ।
ਜਿਵੇਂ ਕਿ ਦਿੱਲੀਓਂ, ਤਾਂ ਦਿੱਲੀ ਤੋਂ ਕੀ ਬਣ ਗਿਆ ਸ਼ਬਦ? ਦਿੱਲੀਓਂ। ਸ਼ਹਿਰੋਂ, ਓਂ, ਕੋਲੋਂ, ਵਿੱਚੋਂ। ਤਾਂ ਇਹ ਜਿਹੜੇ ਸ਼ਬਦ ਨੇ ਉਹ ਕੀ ਨੇ? ਅਪਾਦਾਨ ਕਾਰਕ ਨੇ। ਅੱਗੇ ਹੈ ਛੇਵਾਂ ਸੰਬੰਧ ਕਾਰਕ। ਵਾਕ ਦੇ ਵਿੱਚ ਜਦੋਂ ਕਿਸੇ ਨਾਮ ਜਾਂ ਪੜਨਾਮ ਦਾ ਕਿਸੇ ਦੂਸਰੇ ਨਾਮ ਜਾਂ ਪੜਨਾਮ ਉੱਤੇ ਮਾਲਕੀ ਦਾ ਸੰਬੰਧ ਦੱਸਿਆ ਜਾਵੇ, ਮਾਲਕੀ ਮੀਨਜ਼ ਕਿ ਉਹ ਵਿਅਕਤੀ ਉਸ ਚੀਜ਼ ਦਾ ਓਨਰ ਹੈ, ਮਾਲਕ ਹੈ, ਤਾਂ ਉਹਨੂੰ ਕੀ ਕਿਹਾ ਜਾਂਦਾ ਹੈ? ਸੰਬੰਧ ਕਾਰਕ। ਜਾਂ ਇਹ ਕਹਿ ਲਓ ਵੀ ਸੰਬੰਧ ਦੱਸਿਆ ਜਾਵੇ, ਮਾਲਕੀ ਦਾ ਸੰਬੰਧ ਦੱਸਿਆ ਜਾਵੇ ਜਾਂ ਉਹਦੇ ਦਾ ਉਹਦੇ ਨਾਲ ਕਿਸ ਤਰ੍ਹਾਂ ਦਾ ਸੰਬੰਧ ਹੈ, ਉਹ ਚੀਜ਼ ਉਹਦੀ ਆਪਣੀ ਹੈ, ਕਿਸੇ ਹੋਰ ਦੀ ਹੈ। ਇਹ ਬਲਜੀਤ ਦੀ ਕਾਰ ਹੈ। ਹੁਣ ਇਹ ਕਿਸ ਦੀ ਕਾਰ ਹੈ? ਸਾਨੂੰ ਪਤਾ ਲੱਗ ਜਾਏਗਾ ਕਿ ਬਲਜੀਤ ਦੀ ਕਾਰ ਹੈ। ਉਹ ਤੇਰਾ ਸਕੂਟਰ ਹੈ। ਹੁਣ ਇਹਨਾਂ ਵਾਕਾਂ ਦੇ ਵਿੱਚ ਬਲਜੀਤ ਦੀ ਤੇ ਤੇਰਾ, ਇਹ ਕੀ ਨੇ? ਸੰਬੰਧ ਕਾਰਕ ਨੇ। ਇਹ ਸੰਬੰਧ ਦੱਸ ਰਹੇ ਨੇ। ਜਿਵੇਂ ਉਹਦੇ ਨਾਲ ਸਕੂਟਰ ਦਾ, ਜਿਵੇਂ ਅਸੀਂ ਕਹਿੰਗੇ ਵੀ ਉਹ ਸਕੂਟਰ ਹੈ, ਹੁਣ ਸਾਨੂੰ ਤੇ ਨਹੀਂ ਪਤਾ ਕਿ ਉਹ ਕਿਹਦਾ ਸਕੂਟਰ ਹੈ, ਤਾਂ ਤੇਰਾ ਸ਼ਬਦ ਸਾਨੂੰ ਕੀ ਦੱਸ ਰਿਹਾ ਹੈ ਕਿ ਜਿਹੜਾ ਵਿਅਕਤੀ ਅਸੀਂ ਗੱਲ ਕਰ ਰਹੇ ਹਾਂ। ਜਾਂ ਅਸੀਂ ਇਹ ਵੀ ਕਹਿ ਸਕਦੇ ਹਾਂ ਉਹ ਉਸਦਾ ਸਕੂਟਰ ਹੈ, ਉਹ ਰਾਮ ਦਾ ਸਕੂਟਰ ਹੈ, ਇਸ ਤਰੀਕੇ ਨਾਲ। ਹੁਣ ਇਹਨਾਂ ਜਿਹੜੇ ਇਹ ਸੰਬੰਧ ਕਾਰਕ ਨੇ, ਇਹਦੀ ਪਛਾਣ ਅਸੀਂ ਕਿਵੇਂ ਕਰ ਸਕਦੇ ਹਾਂ ਜਾਂ ਕਿਹੜੇ ਸੰਬੰਧ ਕਾਰਕ ਦੇ ਚਿੰਨ੍ਹ ਲੱਗੇ ਹੋਣਗੇ? ਦਾ, ਦੇ, ਦੀ, ਦੀਆਂ, ਮੇਰਾ, ਮੇਰੇ, ਮੇਰੀ, ਤੁਹਾਡਾ, ਤੁਹਾਡੇ, ਤੁਹਾਡੀ ਆਦਿ। ਨੈਕਸਟ ਹੈ ਅਧਿਕਰਨ ਕਾਰਕ। ਵਾਕ ਵਿੱਚ ਕਿਰਿਆ ਦਾ ਕੰਮ ਜਿਸ ਨਾਮ ਜਾਂ ਪੜਨਾਮ ਦੇ ਆਸਰੇ ਜਾਂ ਜਿਸ ਥਾਂ ਤੇ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਅਧਿਕਰਨ ਕਾਰਕ। ਜਿਵੇਂ ਕਿ ਛੱਤ ਉੱਤੇ ਖੇਡੋ, ਕਮਰੇ ਵਿੱਚ ਪੜ੍ਹੋ। ਤਾਂ ਹੁਣ ਇਹ ਤੋਂ ਸਾਨੂੰ ਕਲੀਅਰ ਹੋ ਰਿਹਾ ਹੈ ਕਿ ਜਿਹੜਾ ਕੰਮ ਹੈ ਉਹ ਨਾਮ ਜਾਂ ਪੜਨਾਮ ਦੇ ਆਸਰੇ ਮੀਨਜ਼ ਸਹਾਰੇ ਜਾਂ ਜਿਹੜੀ ਥਾਂ ਤੇ ਹੋ ਰਿਹਾ। ਜਿਵੇਂ ਜੇ ਅਸੀਂ ਕਹਾਂਗੇ ਵੀ ਕਿੱਥੇ ਖੇਡੋ, ਤਾਂ ਛੱਤ ਉੱਤੇ ਖੇਡੋ। ਕਿੱਥੇ ਪੜ੍ਹੋ, ਤਾਂ ਕਮਰੇ ਦੇ ਵਿੱਚ ਪੜ੍ਹੋ। ਜਦੋਂ ਅਸੀਂ ਪ੍ਰਸ਼ਨ ਲਾ ਕੇ ਬਣਾਵਾਂਗੇ, ਠੀਕ ਹੈ ਜੀ। ਇਹਨਾਂ ਵਾਕਾਂ ਦੇ ਵਿੱਚ ਛੱਤ ਅਤੇ ਕਮਰੇ ਕੀ ਨੇ? ਅਧਿਕਰਨ ਕਾਰਕ ਨੇ। ਹੁਣ ਇਹਦੀ ਪਛਾਣ ਚਿੰਨ੍ਹ ਕੀ ਹੈ? ਅਧਿਕਰਨ ਕਾਰਕ ਦੇ ਚਿੰਨ੍ਹ ਕਿਹੜੇ ਕਿਹੜੇ ਹੈ? ਉੱਤੇ, ਤੇ, ਵਿੱਚ, ਪਰ, ਤੇ, ਅੰਦਰ ਆਦਿ ਇਹ ਸ਼ਬਦ ਨੇ। ਹੁਣ ਜਿਵੇਂ ਕਿ ਜੱਗ ਵਿੱਚ ਪਾਣੀ ਹੈ, ਤਾਂ ਇਹ ਜਿਹੜਾ ਵਿੱਚ ਸ਼ਬਦ ਆ ਗਿਆ ਉਹ ਕੀ ਹੈ? ਅਧਿਕਰਨ ਕਾਰਕ। ਅੱਗੇ ਹੈ ਅੱਠਵਾਂ ਸੰਬੋਧਨ ਕਾਰਕ। ਜਿਸ ਵਾਕ ਵਿੱਚ ਨਾਮ ਜਾਂ ਪੜਨਾਮ ਨੂੰ ਸੰਬੋਧਨ ਕਰਨ ਲਈ ਵਰਤਿਆ ਜਾਵੇ, ਨਾਮ ਜਾਂ ਪੜਨਾਮ ਦੀ ਥਾਂ ਤੇ ਜਿਹੜਾ ਸ਼ਬਦ ਵਰਤਿਆ ਜਾਂਦਾ, ਜਿਵੇਂ ਕੁੜੀਓ, ਮੁੰਡਿਆ, ਜਵਾਨਾ। ਤਾਂ ਜਿਹੜੇ ਸ਼ਬਦ ਨਾਮ ਜਾਂ ਪੜਨਾਮ ਨੂੰ ਸੰਬੋਧਨ ਕਰਨ ਦੇ ਲਈ ਵਰਤੇ ਜਾਣ ਤਾਂ ਉਹਨਾਂ ਨੂੰ ਸੰਬੋਧਨ ਕਾਰਕ ਕਿਹਾ ਜਾਂਦਾ। ਹੁਣ ਇੱਥੇ ਜਿਹੜੀ ਐਗਜ਼ਾਮਪਲ ਦਿੱਤੀ ਗਈ ਹੈ, ਸ਼ਬਦ ਹੈ ਓਏ ਮੂਰਖਾ, ਸੋਚ ਸਮਝ ਕੇ ਗੱਲ ਕਰਿਆ ਕਰ। ਹੁਣ ਓਏ ਮੂਰਖਾ ਇਹ ਕੀ ਕੀਤਾ? ਸੰਬੋਧਨ ਕੀਤਾ, ਸਮਝਾਉਣ ਵਾਸਤੇ ਕਿਹਾ ਵੀ ਇਹ ਜਿਹੜੀ ਕੋਈ ਵੀ ਗੱਲ ਨੂੰ ਸੋਚ ਸਮਝ ਕੇ ਕਰਿਆ ਕਰ। ਨੀ ਕੁੜੀਏ, ਤੂੰ ਕਿਉਂ ਰੋ ਰਹੀ ਹੈ? ਜਾਂ ਬੀਬਾ ਇੱਧਰ ਆ, ਮੁੰਡਿਓ ਪੜ੍ਹ ਵੀ ਲਓ। ਤਾਂ ਇਹ ਸ਼ਬਦ ਮੁੰਡਿਓ, ਬੀਬਾ, ਨੀ ਕੁੜੀਏ, ਓਏ ਮੂਰਖਾ, ਇਹ ਸੰਬੋਧਨ ਕਾਰਕ ਨੇ, ਕਿਉਂਕਿ ਇਹਨਾਂ ਸ਼ਬਦਾਂ ਨੂੰ ਜਦੋਂ ਲਿਖਿਆ ਗਿਆ ਤਾਂ ਇਹ ਸੰਬੋਧਨ ਕਰ ਰਹੇ ਨੇ। ਇੱਥੇ ਕੋਈ ਵੀ ਨਾਮ ਜਾਂ ਪੜਨਾਮ ਸ਼ਬਦ ਨਹੀਂ ਵਰਤਿਆ ਗਿਆ। ਹੁਣ ਇਹਨਾਂ ਦੀ ਜਿਹੜੀ ਪਛਾਣ ਹੈ, ਸੰਬੋਧਨ ਕਾਰਕ ਇਹਦੇ ਵਿੱਚ ਚਿੰਨ੍ਹ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਵਿਸਮਿਕ ਤੇ ਦੂਸਰਾ ਸੰਬੋਧਨ ਪਿਛੇਤਰ ਵਾਲੇ ਹੁੰਦੇ ਨੇ। ਦੇਖੋ, ਜਦੋਂ ਅਸੀਂ ਓਏ ਮੂਰਖਾ, ਨੀ ਕੁੜੀਏ, ਤਾਂ ਇਹਦੇ ਨਾਲ ਜਿਹੜਾ ਸੰਬੋਧਨ ਚਿੰਨ੍ਹ ਆ ਉਹ ਲੱਗਿਆ ਹੋਇਆ, ਵਿਸਮਿਕ ਚਿੰਨ੍ਹ ਲੱਗਿਆ ਹੋਇਆ, ਜਿਹਦਾ ਕਿ ਸੰਬੋਧਨ ਕੀਤਾ ਗਿਆ, ਓਏ, ਹੇ, ਨੀ, ਵੇ ਆਦਿ। ਤੇ ਜਿਹੜੇ ਸੰਬੋਧਨ ਪਿਛੇਤਰ ਵਾਲੇ ਸ਼ਬਦ ਨੇ, ਕਿਸੇ ਨਾਲ ਕੰਨਾ ਲੱਗਿਆ ਹੋਇਆ, ਜਿਵੇਂ ਆ, ਓ, ਏ। ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। Thanks for watching.